ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gallan channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਸੋਹਣੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ ਨਾ, ਤਾਂ ਫਿਰ ਇਹਨੂੰ ਪੂਰਾ ਜ਼ਰੂਰ ਸੁਣਿਓ ਅਤੇ ਵੀਡੀਓ ਨੂੰ ਸੁਣਨ ਤੋਂ ਬਾਅਦ ਇਹਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ, ਕਿਉਂਕਿ ਤੁਹਾਡੇ ਸੁਝਾਅ ਸਾਡੇ ਲਈ ਬਹੁਤ ਜ਼ਰੂਰੀ ਨੇ। ਤਾਂ ਆਪਣੇ ਜੋ ਵੀ ਮਨ ਦੇ ਸਵਾਲ ਨੇ, ਸੁਝਾਅ ਨੇ, ਉਹ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ ਤਾਂ ਜੋ ਆਪਾਂ ਅਗਲੀ ਆਉਣ ਵਾਲੀ ਵੀਡੀਓ ਤੁਹਾਡੇ ਸੁਝਾਅ, ਸਵਾਲ ਦੇਖ ਕੇ ਬਣਾ ਸਕੀਏ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਮੇਰੇ ਕਲਗੀਧਰ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਨੇ ਹਰੇਕ ਗੁਰਸਿੱਖ ਨੂੰ ਆਪਣੀ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣ ਦੇ ਲਈ ਕਿਹਾ ਹੈ ਕਿ ਜੋ ਵੀ ਆਪਾਂ ਕਿਰਤ ਕਮਾਈ ਕਰਦੇ ਹਾਂ, ਜੋ ਵੀ ਸਾਡੀ ਰੋਜ਼ ਦੀ ਕਮਾਈ ਆ ਜਾਂ ਮਹੀਨੇ ਬਾਅਦ ਦੀ ਕਮਾਈ ਆ, ਜੋ ਵੀ ਤਨਖਾਹ ਸਾਡੇ ਘਰ ਦੇ ਵਿੱਚ ਆਉਂਦੀ ਆ, ਜੋ ਵੀ ਸਾਡੇ ਕਾਰੋਬਾਰ ਤੋਂ ਸਾਨੂੰ ਆਮਦਨੀ ਹੁੰਦੀ ਆ, ਉਹਦੇ ਵਿੱਚੋਂ ਦਸਵੰਧ ਕੱਢਣਾ, ਦਸਵਾਂ ਹਿੱਸਾ ਕੱਢਣਾ ਅਤੇ ਉਹ ਦਸਵੰਧ ਨੂੰ ਵਰਤਣਾ ਵੀ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਸਿਖਾਇਆ ਹੈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਸਭ ਤੋਂ ਪਹਿਲਾਂ ਗਰੀਬ, ਲੋੜਵੰਦ, ਜ਼ਰੂਰਤਮੰਦ ਦੀ ਮਦਦ ਕਰਨ ਦੇ ਲਈ ਕਿਹਾ ਹੈ। ਆਪਾਂ ਉਹ ਆਪਣੀ ਕਮਾਈ ਦੇ ਵਿੱਚੋਂ ਕੱਢਿਆ ਹੋਇਆ ਦਸਵੰਧ ਕਿਸੇ ਵੀ ਲੋੜਵੰਦ ਦੀ ਮਦਦ ਦੇ ਵਿੱਚ ਲਾ ਸਕਦੇ ਹਾਂ। ਜੇ ਕਿਸੇ ਨੂੰ ਕੱਪੜੇ ਦੀ ਲੋੜ ਆ, ਉਹਨੂੰ ਕੱਪੜਾ ਲੈ ਕੇ ਦੇ ਸਕਦੇ ਹਾਂ। ਜੇ ਕਿਸੇ ਨੂੰ ਅੰਨ ਦੀ ਲੋੜ ਆ, ਰੋਟੀ ਦੀ ਲੋੜ ਆ, ਉਹਦੀ ਰੋਟੀ ਦੇ ਨਾਲ ਮਦਦ ਕਰ ਸਕਦੇ ਹਾਂ। ਜੇ ਕੋਈ ਪੈਸੇ ਕਰਕੇ ਇਲਾਜ ਨਹੀਂ ਕਰਾ ਰਿਹਾ, ਦਵਾਈ ਦੀ ਲੋੜ ਆ, ਬਿਮਾਰ ਆ, ਆਪਾਂ ਉਹਦੀ ਮਦਦ ਕਰ ਸਕਦੇ ਹਾਂ। ਭਾਵ ਕਿ ਕੋਈ ਵੀ ਲੋੜਵੰਦ ਆ ਨਾ, ਉਹਦੀ ਲੋੜ ਦੇ ਮੁਤਾਬਕ ਉਹਦੀ ਮਦਦ ਕਰਕੇ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਖੁਸ਼ੀ ਹਾਸਲ ਕਰ ਸਕਦੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਨੇ ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਕੱਢੇ ਹੋਏ ਦਸਵੰਧ ਨੂੰ ਇਸ ਤਰੀਕੇ ਦੇ ਨਾਲ ਵਰਤਣ ਨੂੰ ਕਿਹਾ ਹੈ। ਫਿਰ ਉਸ ਤੋਂ ਬਾਅਦ ਆਪਾਂ ਗੁਰੂ ਘਰ ਦੇ ਵਿੱਚ ਭੇਟ ਕਰ ਸਕਦੇ ਹਾਂ। ਗੁਰੂ ਘਰ ਦੇ ਵਿੱਚ ਜੋ ਵੀ ਸੇਵਾਵਾਂ ਚੱਲਦੀਆਂ ਨੇ, ਜੋ ਵੀ ਕਾਰਜ ਚੱਲਦੇ ਨੇ, ਉਹਨਾਂ ਦੇ ਵਿੱਚ ਵੀ ਆਪਾਂ ਆਪਣੀ ਸੇਵਾ ਲਾ ਸਕਦੇ ਹਾਂ, ਪਰ ਦਸਵੰਧ ਕੱਢਣਾ ਲਾਜ਼ਮੀ ਕੀਤਾ ਹੈ। ਮਹਾਂਪੁਰਖ ਜੀ ਕਹਿੰਦੇ, ਜੋ ਮਨੁੱਖ ਇਮਾਨਦਾਰੀ ਦੇ ਨਾਲ ਆਪਣੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਦੇ ਆ, ਉਹਨਾਂ ਦੀ ਕਮਾਈ ਦੇ ਵਿੱਚ ਬਰਕਤ ਸਤਿਗੁਰ ਸੱਚੇ ਪਾਤਸ਼ਾਹ ਆਪ ਪਾਉਂਦੇ ਆ, ਉਹਨਾਂ ਦੇ ਕਾਰਜ ਸਤਿਗੁਰ ਸੱਚੇ ਪਾਤਸ਼ਾਹ ਆਪ ਸਵਾਰਦੇ ਆ। ਪਰ ਜੋ ਗੁਰੂ ਦਾ ਹਿੱਸਾ ਖਾਂਦੇ ਆ ਨਾ, ਉਹਨਾਂ ਦੇ ਲਈ ਜਿਹੜੇ ਬਾਕੀ 9 ਹਿੱਸੇ ਸਾਡੇ ਨੇ, ਉਹ ਵੀ ਜ਼ਹਿਰ ਬਣ ਜਾਂਦੇ ਆ।
ਪਰ ਜੋ ਗੁਰੂ ਦਾ ਹਿੱਸਾ ਕੱਢਦੇ ਨੇ, ਦਸਵੰਧ ਕੱਢਦੇ ਨੇ, ਉਹਨਾਂ ਦੇ ਥੋੜ੍ਹੇ ਦੇ ਵਿੱਚ ਵੀ ਬਰਕਤਾਂ ਪੈ ਜਾਂਦੀਆਂ ਨੇ। ਤਾਂ ਫਿਰ ਮਰਜ਼ੀ ਸਾਡੀ ਆ ਵੀ ਅਸੀਂ ਆਪਣੇ 9 ਹਿੱਸਿਆਂ ਨੂੰ ਵੀ ਜ਼ਹਿਰ ਬਣਾਉਣਾ ਹੈ ਜਾਂ ਫਿਰ ਆਪਣੇ ਗੁਰੂ ਦੀ ਖੁਸ਼ੀ, ਗੁਰੂ ਦੀ ਬਰਕਤ ਹਾਸਲ ਕਰਨੀ ਆ। ਹੁਣ ਕਈ ਭੈਣ ਭਰਾ ਨੇ, ਉਹਨਾਂ ਨੂੰ ਇੱਕ ਮਹੀਨੇ ਬਾਅਦ ਤਨਖਾਹ ਆਉਂਦੀ ਆ, ਤਾਂ ਉਹ ਮਹੀਨੇ ਬਾਅਦ ਜੋ ਵੀ ਉਹਨਾਂ ਦੀ ਤਨਖਾਹ ਹੁੰਦੀ ਹੈ, ਜੋ ਵੀ ਕਮਾਈ ਹੁੰਦੀ ਹੈ ਨਾ, ਉਹਦੇ ਵਿੱਚੋਂ ਇਕੱਠਾ ਦਸਵੰਧ ਕੱਢ ਦਿੰਦੇ ਨੇ। ਉਹ ਸੰਗਰਾਂਦ ਵਾਲੇ ਦਿਨ ਜਾਂ ਫਿਰ ਜਿੱਦਾਂ ਵੀ ਉਹਨਾਂ ਨੂੰ ਠੀਕ ਲੱਗਦਾ, ਇੱਕ ਮਹੀਨੇ ਬਾਅਦ ਉਹਨਾਂ ਨੇ ਸਮਾਂ ਨਿਰਧਾਰਤ ਕੀਤਾ ਹੈ ਵੀ ਜਦੋਂ ਵੀ ਸਾਡੇ ਘਰ ਵਿੱਚ ਤਨਖਾਹ ਆਵੇਗੀ, ਕਮਾਈ ਆਵੇਗੀ, ਉਦੋਂ ਹੀ ਅਸੀਂ ਦਸਵੰਧ ਕੱਢ ਦੇਣਾ ਹੈ। ਉਹ ਕੱਢੇ ਹੋਏ ਦਸਵੰਧ ਨੂੰ ਉਹ ਜਾਂ ਤਾਂ ਗੁਰੂ ਘਰ ਦੇ ਵਿੱਚ ਭੇਟ ਕਰਦੇ ਨੇ ਜਾਂ ਫਿਰ ਗੁਰੂ ਦੇ ਦੱਸੇ ਅਨੁਸਾਰ ਕਿਸੇ ਵੀ ਲੋੜਵੰਦ ਗਰੀਬ ਦੀ ਮਦਦ ਦੇ ਵਿੱਚ ਲਾਉਂਦੇ ਨੇ। ਹੁਣ ਕੁਝ ਭੈਣ ਭਰਾ ਐਸੇ ਨੇ ਜਿਨ੍ਹਾਂ ਨੂੰ ਰੋਜ਼-ਰੋਜ਼ ਦੀ ਕਮਾਈ ਹੁੰਦੀ ਆ, ਭਾਵ ਕਿ ਉਹ ਤਾਜ਼ਾ ਕਮਾਉਂਦੇ ਨੇ, ਤਾਜ਼ਾ ਹੀ ਖਾਂਦੇ ਨੇ। ਤਾਂ ਜੇਕਰ ਸਾਡੀ ਕਮਾਈ ਰੋਜ਼ ਦੀ 100 ਰੁਪਇਆ ਹੈ ਤਾਂ ਉਹਦੇ ਵਿੱਚੋਂ 10 ਰੁਪਏ ਕੱਢਣੇ ਵੀ ਲਾਜ਼ਮੀ ਹੈ। ਜੇ 1000 ਰੁਪਇਆ ਕਮਾਈ ਹੈ ਤਾਂ ਉਹਦੇ ਵਿੱਚੋਂ ਦਸਵਾਂ ਹਿੱਸਾ 100 ਬਣਦਾ ਹੈ, ਤਾਂ ਉਹ ਆਪਾਂ ਰੋਜ਼ ਦੀ ਰੋਜ਼ ਕੱਢ ਸਕਦੇ ਹਾਂ। ਕਿਉਂਕਿ ਜੇ ਰੋਜ਼ ਦੀ ਕਮਾਈ ਆ, ਰੋਜ਼ ਤਾਜ਼ਾ ਕਮਾ ਕੇ ਤਾਜ਼ਾ ਖਾ ਰਹੇ ਹਾਂ, ਫਿਰ ਇੱਕ ਮਹੀਨੇ ਬਾਅਦ ਗੁਰੂ ਦਾ ਦਸਵੰਧ ਕੱਢਣਾ ਔਖਾ ਹੋ ਜਾਵੇਗਾ। ਤਾਂ ਰੋਜ਼ ਦੀ ਰੋਜ਼ ਹੀ ਇੱਕ ਡੱਬਾ ਲਗਾ ਲਓ, ਕੋਈ ਗੋਲਕ ਲਗਾ ਲਓ, ਉਹਦੇ ਵਿੱਚ ਉਹ ਦਸਵੰਧ ਪਾਉਂਦੇ ਰਹਿਣਾ ਹੈ। ਜੇ 100 ਰੁਪਈਆ ਵੀ ਕਮਾਉਣੇ ਆ, ਉਹਦੇ ਵਿੱਚੋਂ ਵੀ ਇਮਾਨਦਾਰੀ ਦੇ ਨਾਲ 10 ਰੁਪਏ ਕੱਢ ਕੇ ਉਸ ਗੋਲਕ ਦੇ ਵਿੱਚ ਪਾ ਦੇਣੇ। ਸਤਿਗੁਰ ਸੱਚੇ ਪਾਤਸ਼ਾਹ ਦੀ ਬੇਅੰਤ ਕਿਰਪਾ ਵਰਤਦੀ ਹੈ। ਜੋ ਮਨੁੱਖ ਇਮਾਨਦਾਰੀ ਦੇ ਨਾਲ ਦਸਵੰਧ ਕੱਢਦੇ ਆ ਨਾ, ਉਹ ਖੁਦ ਦੱਸਦੇ ਆ ਵੀ ਕਿਸੇ ਚੀਜ਼ ਦੀ ਘਾਟ ਨਹੀਂ ਆ, ਸਤਿਗੁਰ ਸੱਚੇ ਪਾਤਸ਼ਾਹ ਹੋਰ ਦੁੱਗਣਾ ਦਿੰਦੇ ਨੇ। ਤਾਂ ਆਪਾਂ ਵੀ ਕੋਸ਼ਿਸ਼ ਕਰੀਏ, ਜੋ ਵੀ ਅਸੀਂ ਕਿਰਤ ਕਰ ਰਹੇ ਹਾਂ, ਇਹ ਵੀ ਸਤਿਗੁਰ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਆ। ਤਾਂ ਫਿਰ ਆਓ ਆਪਾਂ ਵੀ ਆਪਣੇ ਗੁਰੂ ਦੇ ਦੱਸੇ ਹੋਏ ਰਾਹ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰੀਏ, ਇਮਾਨਦਾਰੀ ਦੇ ਨਾਲ ਦਸਵੰਧ ਕੱਢੀਏ ਤੇ ਕੱਢੇ ਹੋਏ ਦਸਵੰਧ ਦੇ ਵਿੱਚੋਂ ਕੋਈ ਵੀ ਲੋੜਵੰਦ ਜ਼ਰੂਰਤਮੰਦ ਮਿਲਦਾ ਹੈ ਨਾ, ਉਹਦੀ ਮਦਦ ਕਰਨ ਤੋਂ ਕਦੇ ਵੀ ਪੈਰ ਪਿੱਛੇ ਨਹੀਂ ਹਟਾਉਣਾ ਚਾਹੀਦਾ। ਕਿਉਂਕਿ ਜੇ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਕਿਸੇ ਦੀ ਮਦਦ ਕਰਨ ਦੇ ਯੋਗ ਬਣਾਇਆ ਹੈ ਤਾਂ ਮਾਲਕ ਦਾ ਵਾਰ-ਵਾਰ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਚੁਣਿਆ, ਸਤਿਗੁਰ ਸੱਚੇ ਪਾਤਸ਼ਾਹ ਨੇ ਇਹ ਮਿਹਰ ਭਰੀ ਨਜ਼ਰ ਸਾਡੇ ਉੱਤੇ ਕੀਤੀ ਆ। ਕਿਉਂਕਿ ਕਿਸੇ ਦੀ ਵੀ ਮਦਦ ਕਰਨੀ ਇਹ ਤਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਹੱਥ ਵਿੱਚ ਹੈ। ਸਤਿਗੁਰ ਸੱਚੇ ਪਾਤਸ਼ਾਹ ਨੂੰ ਸਭ ਦਾ ਫਿਕਰ ਆ। ਜੋ ਮਨੁੱਖ ਵੀ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਨੇ ਜਾਂ ਨਹੀਂ ਵੀ ਕਰਦੇ, ਤਾਂ ਵੀ ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੇ ਉੱਤੇ ਕਿਰਪਾ ਕਰ ਰਹੇ ਨੇ। ਕਿਸ ਨੂੰ ਕਿਹੜੀ ਚੀਜ਼ ਦੇਣੀ ਆ, ਉਹ ਸਤਿਗੁਰ ਸੱਚੇ ਪਾਤਸ਼ਾਹ ਨੂੰ ਫਿਕਰ ਆ। ਪਰ ਜੇਕਰ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਚੁਣਿਆ ਹੈ, ਕਿਸੇ ਦਾ ਭਲਾ ਕਰਾਉਣ ਦੇ ਲਈ ਸਾਨੂੰ ਅੱਗੇ ਕੀਤਾ ਹੈ, ਤਾਂ ਇਹਦੇ ਲਈ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਕਦੇ ਵੀ ਇਸ ਗੱਲ ਦਾ ਮਾਣ ਹੰਕਾਰ ਨਹੀਂ ਕਰਨਾ ਚਾਹੀਦਾ ਕਿ ਮੈਂ ਮਦਦ ਕੀਤੀ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜਿੰਨਾ ਹੀ ਗੁਪਤ ਰੂਪ ਦੇ ਵਿੱਚ ਆਪਾਂ ਕਿਸੇ ਦੀ ਮਦਦ ਕਰਦੇ ਹਾਂ ਨਾ, ਓਨਾ ਹੀ ਸਾਡਾ ਭਲਾ ਹੈ।
ਸਮਝਾਇਆ ਤਾਂ ਸਾਨੂੰ ਇਹੋ ਜਾਂਦਾ ਵੀ ਸਾਡਾ ਸੱਜਾ ਹੱਥ ਕਿਸੇ ਦੀ ਮਦਦ ਕਰੇ, ਖੱਬੇ ਨੂੰ ਪਤਾ ਨਾ ਲੱਗੇ। ਪਰ ਅਸੀਂ ਕਹਿੰਦੇ ਹਾਂ ਕਿ ਅਸੀਂ ਜਦੋਂ ਵੀ ਕਿਸੇ ਦੀ ਮਦਦ ਕਰਦੇ ਹਾਂ, ਕੋਈ ਵੀ ਚੰਗਾ ਕੰਮ ਕਰਦੇ ਹਾਂ, ਤਾਂ ਉਹਦੇ ਬਾਰੇ ਲੋਕਾਂ ਨੂੰ ਪਤਾ ਲੱਗੇ, ਫਿਰ ਉਹ ਸਾਡੀ ਵਾਹ ਵਾਹ ਕਰਨ। ਅਸੀਂ ਲੋਕਾਂ ਦੀ ਵਾਹ ਵਾਹ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਦੀ ਖੁਸ਼ੀ ਗਵਾ ਬੈਠਦੇ ਹਾਂ। ਪਰ ਜਦੋਂ ਵੀ ਆਪਾਂ ਕੋਈ ਚੰਗਾ ਕੰਮ ਕਰਦੇ ਹਾਂ, ਉਹ ਸਤਿਗੁਰ ਸੱਚੇ ਪਾਤਸ਼ਾਹ ਆਪ ਕਰਵਾ ਰਹੇ ਹੁੰਦੇ ਆ। ਉਹ ਚੰਗਾ ਕੰਮ ਕਰਕੇ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਕਦੇ ਵੀ ਮਾਣ ਹੰਕਾਰ ਕਰਕੇ ਆਪਣੇ ਕੀਤੇ ਹੋਏ ਚੰਗੇ ਕੰਮ ਨੂੰ ਗਵਾਉਣਾ ਨਹੀਂ ਆ। ਚੰਗਾ ਕੰਮ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਦੀ ਖੁਸ਼ੀ ਹਾਸਲ ਕਰਨ ਦੇ ਲਈ ਕਰਨਾ ਹੈ, ਨਾ ਕਿ ਦੁਨੀਆ ਦੀ। ਤਾਂ ਫਿਰ ਆਓ ਆਪਾਂ ਵੀ ਆਪਣੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਰੋਜ਼-ਰੋਜ਼ ਦਸਵੰਧ ਕੱਢਣ ਦੀ ਕੋਸ਼ਿਸ਼ ਕਰੀਏ ਅਤੇ ਕਿਉਂ ਨਾ ਇਹ ਚੰਗਾ ਕੰਮ ਆਪਾਂ ਇਸੇ ਮਹੀਨੇ ਤੋਂ ਸ਼ੁਰੂ ਕਰੀਏ, ਮਾਘ ਦੇ ਮਹੀਨੇ ਤੋਂ ਸ਼ੁਰੂ ਕਰੀਏ, ਕਿਉਂਕਿ ਮਾਘ ਦੇ ਮਹੀਨੇ ਦੀ ਭਗਤੀ, ਮਾਘ ਦੇ ਮਹੀਨੇ ਦਾ ਦਾਨ ਪੁੰਨ ਸੇਵਾ ਕਰਨ ਦਾ ਫਲ ਵੱਡਾ ਮਿਲਦਾ ਹੈ। ਭਾਵ ਕਿ ਆਪਾਂ ਜੋ ਵੀ ਸੇਵਾ ਕਰਦੇ ਹਾਂ, ਉਹ ਕੀਤੀ ਹੋਈ ਸੇਵਾ ਦਾ ਫਲ ਸਤਿਗੁਰ ਸੱਚੇ ਪਾਤਸ਼ਾਹ ਕਈ ਗੁਣਾ ਮੋੜਦੇ ਨੇ। ਤਾਂ ਇਹ ਚੰਗਾ ਕੰਮ ਆਪਾਂ ਇਸੇ ਮਹੀਨੇ ਤੋਂ ਹੀ ਸ਼ੁਰੂ ਕਰ ਲਈਏ। ਰੋਜ਼-ਰੋਜ਼ ਆਪਣੀ ਕਿਰਤ ਕਮਾਈ ਦੇ ਵਿੱਚੋਂ ਇਮਾਨਦਾਰੀ ਦੇ ਨਾਲ ਦਸਵੰਧ ਕੱਢੀਏ ਅਤੇ ਉਹ ਕੱਢੇ ਹੋਏ ਦਸਵੰਧ ਨੂੰ ਜਿਵੇਂ ਸਤਿਗੁਰ ਸੱਚੇ ਪਾਤਸ਼ਾਹ ਨੇ ਸਮਝਾਇਆ ਹੈ ਕਿ ਜੇਕਰ ਕੋਈ ਲੋੜਵੰਦ ਸਾਡੇ ਘਰ ਦੇ ਵਿੱਚ ਆਇਆ, ਉਹਦੀ ਮਦਦ ਕਰ ਦਈਏ, ਕਿਉਂਕਿ ਉਹ ਆਪ ਨਹੀਂ ਆਇਆ, ਹੋ ਸਕਦਾ ਸਤਿਗੁਰ ਸੱਚੇ ਪਾਤਸ਼ਾਹ ਨੇ ਹੀ ਸਾਡੇ ਘਰ ਦਾ ਰਾਹ ਉਹਨੂੰ ਦਿਖਾਇਆ ਹੋਵੇ, ਸਤਿਗੁਰ ਸੱਚੇ ਪਾਤਸ਼ਾਹ ਨੇ ਭੇਜਿਆ ਹੋਵੇ, ਤਾਂ ਜੇ ਉਹਦੀ ਮਦਦ ਕਰ ਸਕਦੇ ਹਾਂ ਤਾਂ ਕਰ ਦੇਣੀ ਚਾਹੀਦੀ ਆ। ਪਰ ਕਿਸੇ ਦੀ ਵੀ ਮਦਦ ਕਰਨ ਤੋਂ ਪਹਿਲਾਂ ਆਪਣੇ ਲਈ ਸੁਚੇਤ ਜ਼ਰੂਰ ਰਹਿਣਾ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਕਿਸੇ ਵੀ ਅਣਜਾਣ ਬੰਦੇ ਦੇ ਉੱਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਸਾਡੀ ਸੇਵਾ, ਸਾਡਾ ਦਾਨ ਪੁੰਨ ਸਹੀ ਹੱਥਾਂ ਦੇ ਵਿੱਚ ਜਾਣਾ ਚਾਹੀਦਾ ਹੈ। ਕੁਝ ਲੋਕ ਅੱਜ ਦੇ ਸਮੇਂ ਦੇ ਵਿੱਚ ਐਸੇ ਵੀ ਆ ਜੋ ਚੰਗੇ ਲੋਕਾਂ ਦਾ ਫਾਇਦਾ ਚੁੱਕਣ ਦੇ ਲਈ ਬੈਠੇ ਹੋਏ ਨੇ, ਬਸ ਮੌਕੇ ਦੀ ਤਲਾਸ਼ ਦੇ ਵਿੱਚ ਰਹਿੰਦੇ ਨੇ। ਤਾਂ ਇਹੋ ਜਿਹੇ ਠੱਗ, ਚੋਰ, ਬੇਈਮਾਨਾਂ ਤੋਂ ਵੀ ਬਚਣਾ ਹੈ, ਸੁਚੇਤ ਰਹਿ ਕੇ ਸੇਵਾ ਕਰਨੀ ਹੈ।